Happy birthday to you. Happy birthday to you.
ਲਓ ਵੀ ਅੱਜ ਤੁਹਾਨੂੰ ਸਿਖਾਉਣੇ ਆ ਅਸੀਂ ਬੈਂਗਣ ਕਿਵੇਂ ਬਣਦੇ ਨੇ ਭਰ ਕੇ। ਪਹਿਲਾਂ ਕਰਨਾ ਮਸਾਲਾ ਤਿਆਰ।
ਮਸਾਲਾ ਭੁੰਨ ਕੇ ਫਿਰ ਇਹਨਾਂ ਨੂੰ ਭਰ ਦੇਣਾ, ਇਹਦੇ ਵਿੱਚ ਭਰ ਦੇਣਾ।
ਹੂੰ ਇਹਦੇ ਵਿੱਚ ਭਰਨਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Alvy Chahal ਤੇ welcome ਕਰਦਾ ਸਾਡੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਹੈ ਤਰੀਕ ਉੱਨੀ ਤੇ ਅੱਜ ਤੋਂ ਆਪਣਾ ਅਗਲੇ ਮਹੀਨੇ ਦਾ ਟਾਰਗੇਟ ਸ਼ੁਰੂ ਹੁੰਦਾ ਤੇ ਅੱਜ ਤੋਂ ਫਿਰ ਬੈਕ ਟੂ ਬੈਕ ਵਲੌਗਸ ਆਉਣਗੇ ਤੇ ਆਪਾਂ ਸੱਠ ਦਿਨ ਦਾ ਚੈਲੰਜ ਲੈ ਕੇ ਚੱਲਾਂਗੇ। ਹੁਣ ਵੈਸੇ ਤਾਂ ਤਿੰਨ ਸੌ ਪੈਂਹਠ ਡੇਜ਼ ਦਾ ਚੈਲੰਜ ਲਿਆ ਮੈਂ ਤੇ ਹੈਰੀ ਨੇ ਪੂਰੇ ਸਾਲ ਦਾ, ਪਰ ਦੇਖਦੇ ਹਾਂ ਕਦੋਂ ਤੱਕ ਕਰ ਸਕਦੇ ਹਾਂ ਕੰਟੀਨਿਊ ਵਲੌਗਸ। ਬਾਕੀ ਅੱਜ ਦੇ ਵਲੌਗ ਨੂੰ ਕਰਦੇ ਹਾਂ ਸ਼ੁਰੂ, ਜੁੜੇ ਰਹੋ, ਕੀ ਕੁਝ ਕਰਦੇ ਹਾਂ ਸਾਰਾ ਕੁਝ ਤੁਹਾਨੂੰ ਦਿਖਾਉਨੇ ਆ ਤੇ ਆਜੋ ਫਿਰ। ਤੇ ਰਹੀ ਗੱਲ ਕਿਰਨ ਦੀ, ਕਿਰਨ ਝਬਾਲ ਹੈ ਤੇ ਕੱਲ ਉਹਨੇ ਵਲੌਗ ਬਣਾਇਆ ਸੀ ਬਟ ਉਹਨੇ ਲੇਟ ਭੇਜਿਆ, ਤਾਂ ਮੈਂ ਉਹ ਪਿਛਲੇ ਕੱਲ ਵਾਲੇ ਵਲੌਗ ਦੇ ਵਿੱਚ ਐਡ ਨਹੀਂ ਕਰ ਸਕਿਆ। ਭਾਜੀ ਦਾ ਬਰਥਡੇ ਸੀਗਾ ਤੇ ਉਹਨਾਂ ਨੇ ਸੈਲੀਬ੍ਰੇਟ ਕੀਤਾ ਸੀ ਤੇ ਜਿਹੜਾ ਵੀ ਜਿੰਨਾ ਵੀ ਵਲੌਗ ਉਹਨਾਂ ਨੇ ਬਣਾਇਆ ਮੈਂ ਪਹਿਲਾਂ ਉਹ ਲਾ ਦਿੰਨਾ, ਤੁਸੀਂ ਉਹ ਚੈੱਕ ਕਰੋ ਪਹਿਲਾਂ।
ਸਤਿ ਸ਼੍ਰੀ ਅਕਾਲ ਗਾਇਜ਼, ਅੱਜ ਹੈਗਾ ਦਵਿੰਦਰ ਭਾਈ ਦਾ ਬਰਥਡੇ ਤੇ ਅਸੀਂ ਚੱਲੇ ਸੀ ਬਰਥਡੇ ਤੇ, ਤੇ ਬਾਕੀ ਨਾ ਤੁਹਾਨੂੰ ਅੱਗੇ ਜਾ ਕੇ ਵਿਖਾਉਂਦੇ ਆ। ਆ ਮਿਲੋ ਬਰਥਡੇ ਵਾਲੇ ਮੁੰਡੇ ਨੂੰ, ਵਧਾਈਆਂ ਹੋਣ ਭਾਈ ਤੁਹਾਨੂੰ ਬਹੁਤ ਬਹੁਤ ਬਰਥਡੇ ਦੀਆਂ।
ਧੰਨਵਾਦ ਜੀ ਬਹੁਤ ਬਹੁਤ ਜੀ, thank you so ਮੱਚ. ਤੁਸੀਂ ਪਹੁੰਚੇ ਹੋ, ਤੁਹਾਡਾ ਸਵਾਗਤ ਇੰਨੀ ਦੂਰੋਂ ਸੰਗਰੂਰ ਤੋਂ।
ਹਾਂ ਵੇਖ ਲਓ, ਧੰਨਵਾਦ। Happy birthday to you. Happy birthday to you. ਚਾਚੀ ਜੀ ਚਮਚ ਲਿਆਇਆ।
ਨਹੀਂ ਆਪਾਂ ਭੁੱਲ ਹੀ ਗਏ ਆ।
ਚਲੋ।
ਮੈਂ ਖਵਾਉਣਾ ਨਾ ਤੈਨੂੰ ਵੱਡੇ ਤੇਰਾ ਖਵਾ ਦਈਏ, ਚੱਲ ਖਵਾ ਦਿੰਨੇ ਆ।
ਖਵਾ ਖਵਾ ਦੋ। Okay done.
Photograph ਬਾਰੇ ਟਾਉ ਦੇ ਬੈਠੇ ਆਪਣੇ ਤੋਂ।
ਹੜੋ ਰੈਡੀ ਬੈਠੇ ਹੜੋ ਮੰਮੀ, ਇਹੀ ਖਵਾ ਦੋ। ਚਲੋ ਆਓ ਵੀ ਹੁਣ। ਸੋਹਣੇ ਨੇ ਯਾਰ ਫੋਟੋ।
ਮੈਨੂੰ ਲੱਗਦਾ ਚਮਚਾ ਖਾਧਾ ਇਹਨਾਂ ਨੇ।
ਲਓ ਜੀ, ਅੱਜ ਦੀ ਸਵਾਰੀ ਹੈ ਆਪਣੀ ਬੁਲਟ। ਅੱਜ ਦਿਨ ਕੱਲ੍ਹ ਨਾਲੋਂ ਸਾਫ਼ ਹੈ। ਬੇਲੀਓ ਪਹੁੰਚ ਗਏ ਘਰ। ਅੱਜ ਕੰਮ ਬਹੁਤ ਜ਼ਿਆਦਾ ਸੀ, ਇਸ ਕਰਕੇ ਟਾਈਮ ਹੀ ਨਹੀਂ ਲੱਗਿਆ ਵਲੌਗ ਬਣਾਉਣ ਦਾ ਤੇ ਹੁਣ ਆਪਾਂ ਵਲੌਗ ਬਣਾਉਂਦੇ ਹਾਂ। ਹੈਰੀ ਗਿਆ ਹੋਇਆ ਪਟਿਆਲੇ, ਆਉਂਦਾ ਤਾਂ ਫਿਰ ਤੁਹਾਨੂੰ ਮਿਲਾਉਂਦੇ ਆ। ਪਹਿਲਾਂ ਦੇਖਦੇ ਹਾਂ ਮੰਮੀ ਕੀ ਕਰ ਰਹੇ ਨੇ। ਮੰਮੀ ਬਣਾ ਰਹੇ ਨੇ ਬੈਂਗਣਾਂ ਦੀ ਸਬਜ਼ੀ। ਹਾਂ ਜੀ,
ਹਾਂਜੀ, ਭਰ ਕੇ ਬੈਂਗਣ।
ਭਰ ਕੇ ਬੈਂਗਣ ਬਣਾਉਣੇ ਨੇ ਜੀ।
ਹੂੰ।
ਅੱਛਾ, ਬੈਂਗਣੀ ਆ ਉਹ ਦੂਸਰੀ ਛੋਟੀ ਛੋਟੀ ਬੈਂਗਣੀ, ਇਹ ਵਾਲੀ ਮੰਮੀ ਨੂੰ ਪਸੰਦ ਆ ਬੈਂਗਣੀ, ਸੋ ਇਹ ਬਣਾਉਂਦੇ ਨੇ ਬੈਂਗਣ।
ਹੂੰ।
ਪਰਖਣੇ ਤੇ ਖਾਣੇ ਨਹੀਂ
ਆਏਗਾ।
ਖਾਏਗਾ। ਇੱਕ ਬੈਂਗਣ ਖਾਣ ਵਾਲਾ ਬੰਦਾ ਆਪਣਾ ਹੈ ਨਹੀਂਗਾ ਹੈ।
ਹੋਰ।
ਉਹਨੇ ਕਹਿਣਾ ਸੀ ਉਹਨੇ ਕਹਿਣਾ ਸੀ ਬੈਂਗਣ ਮੈਂ, ਮੰਮੀ ਤੂੰ ਬਣਾ ਬੈਂਗਣ, ਮੈਂ ਖਾਣੀ ਆ।
ਸਹੀ ਗੱਲ।
ਹੈ।
ਉਹ ਬੈਂਗਣ।
ਹੂੰ ਲਓ ਵੀ, ਅੱਜ ਤੁਹਾਨੂੰ ਸਿਖਾਉਣੇ ਆ ਅਸੀਂ ਬੈਂਗਣ ਕਿਵੇਂ ਬਣਦੇ ਨੇ ਭਰ ਕੇ। ਪਹਿਲਾਂ ਕਰਨਾ ਮਸਾਲਾ ਤਿਆਰ।
ਮਸਾਲਾ ਭੁੰਨ ਕੇ ਫਿਰ ਇਹਨਾਂ ਨੂੰ ਭਰ ਦੇਣਾ।
ਹੂੰ ਇਹਦੇ ਵਿੱਚ ਭਰਨਾ ਹੈ।
ਇਹਦੇ ਵਿੱਚ ਭਰ ਦੇਣਾ।
ਦਿਖਾ ਦਾਂਗੇ ਆਪਾਂ ਕਿਵੇਂ ਭਰਨਾ ਉਹ ਤੇਲ ਦੇ ਨਾਲ।
ਹਾਂ, ਫੇਰ ਫੇਰ ਇਹਦੇ ਵਿੱਚ ਤੇਲ ਪਾ ਕੇ ਇਹਨਾਂ ਨੂੰ ਵਿੱਚ ਸੁੱਟ ਦੇਣਾ ਬਸ।
ਹੂੰ ਬਸ ਬਣ ਜਾਣੇ।
ਹੋਰ ਮਿਹਨਤ ਵਾਲਾ ਕੋਈ ਨਹੀਂ।
ਮੈਂ ਤਾਂ ਆਖਿਆ ਮਿਹਨਤ ਜੀ ਵਾਲਾ ਕੰਮ ਲੱਗਦਾ ਕੋਈ। ਠੀਕ ਹੈ, ਦਿਖਾਉਂਦੇ ਆ ਤੁਹਾਨੂੰ ਅੱਜ ਫਿਰ ਬੈਂਗਣਾਂ ਦੀ ਸਬਜ਼ੀ ਸਿਖਾਉਂਦੇ ਆ ਤੁਹਾਨੂੰ ਕਿਵੇਂ ਬਣਦੀ ਹੈ। ਇਹ ਉਹ ਵਾਲੀ ਸਬਜ਼ੀ ਹੈ ਜੀ ਜਿਹਨੂੰ ਖਾ ਕੇ ਬਸ ਨਿਕਲਦਾ ਵਾਹ ਵਾਹ ਵਾਹ। ਪਹਿਲਾਂ ਬੈਂਗਣ ਮੈਂ ਵੀ ਨਹੀਂ ਸੀ ਖਾਂਦਾ ਹੁੰਦਾ, ਪਰ ਮੰਮੀ ਨੇ ਇੱਕ ਵਾਰੀ ਬਣਾ ਕੇ ਖਵਾਏ ਨਾ ਜਦੋਂ ਸਾਨੂੰ, ਬਸ ਉਸ ਤੋਂ ਬਾਅਦ ਆਪਾਂ ਫੈਨ ਹੀ ਹੋ ਗਏ, ਫੈਨ ਹੀ ਹੋ ਗਏ ਇਸ ਸਬਜ਼ੀ ਦੇ। ਇਹ ਤੁਹਾਨੂੰ ਸਿਖਾਉਂਦੇ ਆ ਹੁਣ ਆਪਾਂ ਕਿਵੇਂ ਬਣਦੀ ਹੈ। ਮਸਾਲਾ ਤਿਆਰ ਹੋ ਲੈਣ ਦੋ ਤੇ ਫਿਰ ਮਿਲਦੇ ਆ ਤੁਹਾਨੂੰ। अब इसमें डाला गया है स्वाद अनुसार लून मिर्च और डालेंगे थोड़ा सा पानी। मसाला बन गया है,
ਮਸਾਲਾ ਬਣ ਗਿਆ ਹੈ।
मसाला बन गया है। अब इसको इसमें फिलिंग की जाएगी। ਲਓ ਜੀ, ਮਸਾਲਾ ਹੋ ਚੁੱਕਿਆ ਫਿਲ, ਭਰ ਦਿੱਤਾ ਗਿਆ ਮਸਾਲਾ ਇਹਨਾਂ ਦੇ ਵਿੱਚ। ਹੁਣ ਪਾਵਾਂਗੇ ਆਪਾਂ ਤੇਲ, ਭੁੰਨ ਲੈਣਾ।
ਮੈਂ ਗਰਮ ਕਰਕੇ ਕੱਢਿਆ ਸੀ ਪਹਿਲਾਂ ਸਾੜ ਕੇ ਤੇਲ।
ਹਾਂ ਹੂੰ
ਫਿਰ ਹੁਣ ਵਿੱਚ ਇਹਨਾਂ ਨੂੰ ਪਾ ਦਾਂਗੇ।
ਪਹਿਲਾਂ ਆਪਾਂ ਪਿਆਜ਼ ਭੁੰਨਾਂਗੇ ਜੀ।
ਪਤਾ ਨਹੀਂ ਕਿਵੇਂ ਲੱਗਣਾ ਪਿਆਜ਼ ਤੇ ਪਹਿਲੀ ਵਾਰੀ ਪਹਿਲਾਂ ਪਿਆਜ਼ ਭੁੰਨਿਆ। ਪਹਿਲਾਂ ਇੰਝ ਇੰਝ ਹੀ ਪਾ ਦੇਣੀ ਵਿੱਚ।
ਪਹਿਲਾਂ ਅੱਛਾ, ਐਕਸਪੈਰੀਮੈਂਟ ਅੱਜ ਫਿਰ ਨਵਾਂ ਹੋਣ ਲੱਗਿਆ।
ਹਾਂ।
ਲਓ ਜੀ, ਬਾਣੀ ਚੱਲ ਪਈ ਐ ਤੇ ਇੱਧਰ ਸਬਜ਼ੀ ਦੇਖਦੇ ਆ ਕਿੰਨੀ ਕੁ ਬਣ ਚੁੱਕੀ ਐ। ਫੇਰ ਪਾਉਣਾ ਲੂਣ ਮਿਰਚ?
ਉਹ ਇਹਦੇ ਵਿੱਚ ਫਿਰ ਗੰਢਿਆਂ ਚ
ਅੱਛਾ, ਗੰਢਿਆਂ 'ਚ ਅਲੱਗ ਤੋਂ ਪਾਉਣਾ।
ਫਿਰ ਬਾਹਲਾ ਹੋ ਜਾਣਾ।
ਹੂੰ ਇਹ ਮਸਾਲਾ ਪਹਿਲਾਂ ਮੰਮੀ ਦੂਸਰੇ ਢੰਗ ਨਾਲ ਬਣਾਉਂਦੇ ਸੀ, ਅੱਜ ਕਿਸੇ ਕਾਰਨ ਕਰਕੇ ਬਣਾ ਰਹੇ ਨੇ। ਇਹ ਉਹ ਸਾਡਾ ਇੱਕ ਹੋਰ ਹੈ ਜਵਾਕ, ਉਹ ਬੈਂਗਣ ਪਤਾ ਨਹੀਂ ਖਾਊਗਾ ਕਿ ਨਹੀਂ ਖਾਊਗਾ, ਉਹਦੇ ਲਈ ਵਾਸਤੇ ਮਸਾਲਾ ਅਲੱਗ ਤੋਂ ਬਣ ਰਿਹਾ। ਤੇ ਹੁਣ ਪਾਵਾਂਗੇ ਆਪਾਂ ਵਿੱਚ ਬੈਂਗਣ,
ਗਰਮ ਮਸਾਲਾ ਵੀ।
ਨਾਲ ਮਸਾਲਾ।
ਚਲੋ ਜੀ ਬਸ, ਹੁਣ ਇਹਨੂੰ ਕਿੰਨੀ ਦੇਰ ਤੱਕ ਕੁੱਕ ਕਰਨਾ ਆਪਾਂ?
ਜਿੰਨੇ ਚਿਰ ਬਣਦੇ ਨੇ।
ਜਿੰਨੀ ਦੇਰ ਤੱਕ ਬਣਦੇ ਨਹੀਂ, ਕਿੰਨਾ ਕੁ ਟਾਈਮ ਲੱਗਦਾ ਫਿਰ ਵੀ?
ਪੰਜ ਸੱਤ ਮਿੰਟ ਹੀ ਲੱਗਦੇ।
ਬਸ ਪੰਜ ਸੱਤ ਮਿੰਟਾਂ 'ਚ ਬਣ ਜਾਣਗੇ। ਲਓ ਜੀ, ਰੰਗਤ ਚੈੱਕ ਕਰੋ ਤੁਸੀਂ। ਫਿਰ ਬਣਦੀ ਆ ਹੁਣ ਸਬਜ਼ੀ ਤੇ ਮੈਂ ਤੁਹਾਨੂੰ ਦਿਖਾਉਣਾ ਉਸਤਾਦ ਜੀ ਦੇ ਕੰਮ। ਇਹ ਕਿਰਨ ਨਾ, ਇਹ ਤਾਂ ਸੱਚ ਦੇ ਪਾਰਸਲ ਆਏ ਹੋਏ ਨੇ, ਦੀਪ ਨੇ ਭੇਜਿਆ, ਪਤਾ ਨਹੀਂ ਇਹ ਵਾਲਾਂ ਤੇ ਕਰਲ ਕੁਰਲ ਪਾਉਣ ਵਾਲਾ, ਤੇ ਇੱਕ ਆ ਫੋਕਸਟੇਲ ਦਾ ਜਿਹੜਾ ਪ੍ਰੋਡਕਟ ਯੂਜ਼ ਕਰਦੀ ਉਹ ਵੀ ਆ ਚੁੱਕੇ ਨੇ। ਸੋ ਇਹਨਾਂ ਦੀ ਅਨਬਾਕਸਿੰਗ ਤਾਂ ਉਹੀ ਆ ਕੇ ਕਰੂਗੀ, ਮੈਂ ਤਾਂ ਕੀ ਕਰਨਾ ਇਹਨਾਂ ਦਾ। ਤੇ ਦੇਖ ਲੈ ਹੁਣ ਵਲੋਗ 'ਚ ਦਿਖਾ ਤੇ ਤੈਨੂੰ ਯਕੀਨ ਨਹੀਂ ਨਾ ਵੀ ਤੇਰੇ ਪ੍ਰੋਡਕਟ ਆਏ ਨੇ। ਆ ਦੇਖ ਲੈ, ਆ ਗਏ, ਆ ਆ ਗਿਆ ਦੀਪ ਵਾਲਾ ਤੇ ਆ ਤੇਰੇ ਪ੍ਰੋਡਕਟ ਆਏ ਪਏ ਨੇ, ਰਿਸੀਵ ਕਰ ਲਏ ਅਸੀਂ। ਤੇ ਇੱਕ ਗੱਲ ਹੋਰ ਨੋਟ ਕਰ ਲਿਓ, ਇਹ ਸਿਮ ਹਲਕੀ ਆਂਚ ਤੇ ਪਕਾਣਾ ਜੀ, ਇਹ ਸੜ ਜਾਂਦੇ ਨੇ ਅੰਮੀ, ਸੜ ਸਕਦੇ ਨੇ ਇਹ, ਇਸ ਕਰਕੇ ਇਹਨੂੰ ਹਲਕੀ ਆਂਚ ਤੇ ਹੀ ਬਣਾਉਣਾ ਜਿਹਨੇ ਵੀ ਬਣਾਉਣਾ। ਤੇ ਬਾਕੀ ਇਦਾਂ ਦੀਆਂ ਵੀਡੀਓਜ਼ ਵੀ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਮੰਮੀ ਸਾਡੇ ਗੁੱਡ ਬਾਵਰਚੀ ਨੇ, ਇਹ ਘੈਂਟ ਸ਼ੈਫ ਦੇ ਵਿੱਚ ਆਉਂਦੇ ਨੇ। ਇੱਕ ਤਾਈ ਆ ਸਾਡੀ, ਉਹ ਵੀ ਘੈਂਟ ਘੈਂਟ ਸ਼ੈਫ ਦੇ ਵਿੱਚ ਆਉਂਦੀ ਹੈ। ਕੱਲ੍ਹ ਨੂੰ ਸ਼ਾਇਦ ਮੇਬੀ ਹੋ ਸਕਦਾ ਅਸੀਂ ਸਾਗ ਬਣਾਈਏ, ਤੇ ਕੱਲ੍ਹ ਨੂੰ ਉੱਧਰ ਸਿੰਮੀ ਕੇ ਜਾਵਾਂਗੇ ਤੇ ਤਾਏ ਜੀ ਕੇ ਘਰ, ਉੱਥੇ ਸ਼ਾਇਦ ਸਾਗ ਬਣਾਈਏ। ਸਾਗ ਚੁੱਲ੍ਹੇ ਤੇ ਬਣਾਉਣਾ, ਚੁੱਲ੍ਹੇ ਤੇ ਬਣਾਵਾਂਗੇ ਤੇ ਉੱਧਰ ਦੀਆਂ ਵੀ ਰੌਣਕਾਂ ਤੁਹਾਨੂੰ ਦਿਖਾਉਂਦੇ ਆ।
ਪਤਾ ਨਹੀਂ ਚੁੱਲ੍ਹੇ ਤੇ ਬਣਾਉਣੀ ਆ।
ਤੇ ਬਾਕੀ ਜੁੜੇ ਰਹੋ ਵਲੋਗਾਂ ਦੇ ਨਾਲ, ਪਿਆਰ ਦਿੰਦੇ ਰਹੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ ਰਹੋ। ਅੱਜ ਮਾਲਕ ਦੀ ਕਿਰਪਾ ਨਾਲ ਇਕੱਤੀਵਾਂ ਵਲੋਗ ਆ ਆਪਣਾ, ਤੇ ਆਪਾਂ ਐਂ ਬਸ ਤਿੰਨ ਸੌ ਪੈਂਹਠਵਾਂ ਵਲੋਗ ਵੀ ਬਣਾ ਦੇਣਾ। ਸੋ ਆਵਾਜ਼ਾਂ ਹੀ ਤਾਂ ਨਿਕਲਣ ਲੱਗ ਗਈਆਂ ਅੰਮੀ। ਚਲੋ ਸਬਜ਼ੀ ਵੀ ਹੁਣ ਬਣ ਗਈ ਆ, ਆਲਮੋਸਟ ਆਲਮੋਸਟ ਬਣ ਚੁੱਕੀ ਹੈ। ਉਹ ਸਾਹਮਣੇ ਲੈ ਲਈਏ ਜੇ ਆਉਂਦਾ ਤਾਂ। ਤੇ ਹੁਣ ਜਦੋਂ ਖਾਵਾਂਗੇ ਫਿਰ ਤੁਹਾਨੂੰ ਸਵਾਦ ਵੀ ਦੱਸਾਂਗੇ ਵੀ ਕਿਵੇਂ ਦੀ ਬਣੀ ਆ। ਤੇ ਗੱਡੀ ਆਪਣੀ ਬਹੁਤ ਗੰਦੀ ਹੋ ਚੁੱਕੀ ਹੈ, ਹਾਲ ਦੇਖ ਸਕਦੇ ਹੋ ਤੁਸੀਂ, ਧਵਾਉਣ ਵਾਲੀ ਹੋਈ ਪਈ ਆ। ਇਹਨੂੰ ਧਵਾਉਂਦੇ ਆ, ਇਹਦੀ ਸਰਵਿਸ ਹੀ ਕਰਾਉਂਦੇ ਆ, ਕੱਲ੍ਹ ਨੂੰ ਬੁਕਿੰਗ ਕਰਾਉਣਾ ਮੈਂ। ਤੇ ਅੱਜ ਤੁਸੀਂ ਮੌਸਮ ਦੇਖ ਸਕਦੇ ਹੋ, ਅੱਜ ਮੌਸਮ ਬਹੁਤ ਵਧੀਆ, ਹਜੇ ਧੁੰਦ ਨਹੀਂ ਪਈ। ਕੱਲ੍ਹ ਇਸ ਟਾਈਮ ਨੂੰ ਧੁੰਦ ਡਿੱਗਣੀ ਸ਼ੁਰੂ ਹੋ ਗਈ ਸੀ, ਤੇ ਬਾਕੀ ਸਾਫ਼ ਰਹੇ ਤਾਂ ਜ਼ਿਆਦਾ ਵਧੀਆ। ਲਓ ਵੀ ਸਬਜ਼ੀ ਬਣ ਗਈ ਹੈ, ਤੇ ਜਿਹੜੀ ਬਾਸ਼ਨਾ ਆ ਰਹੀ ਹੈ ਨਾ, ਜਿਹੜੀ ਬਾਸ਼ਨਾ ਆ ਰਹੀ ਹੈ ਨਾ, ਉਹ ਤੁਹਾਨੂੰ ਇਹਦੇ ਚੋਂ ਨਹੀਂ ਪਤਾ ਲੱਗ ਸਕਦੀ। ਇਹ ਹੁਣ ਜਿਹੜੇ ਖਾਵਾਂਗੇ ਅਸੀਂ ਨਾ, ਉਹ ਹੀ ਦੱਸ ਸਕਦੇ ਹਾਂ ਤੁਹਾਨੂੰ। ਇਹ ਤਾਂ ਹੁਣ ਤੁਹਾਨੂੰ ਖਾ ਕੇ ਰਿਵਿਊ ਦਵਾਂਗੇ ਵੀ ਕੀ ਚੀਜ਼ ਬਣੀ ਆ ਤੇ ਕੀ ਚੀਜ਼ ਬਣ ਸਕਦੀ ਹੈ। ਲਓ ਵੀ ਕੱਢ ਕੇ ਉਹਨਾਂ ਭਲਵਾਨੀ ਕਿਹੜੀ ਡੈਰੀ ਤਾਂ ਹੋ ਗਿਆ ਲੇਟ, ਆਪਾਂ ਚੱਲੇ ਹਾਂ, ਥੋੜ੍ਹਾ ਜਿਹਾ ਕੰਮ ਹੈ ਆਪਣਾ ਬਾਜ਼ਾਰ। ਅੱਜ ਮੌਸਮ ਤੁਸੀਂ ਦੇਖ ਸਕਦੇ ਹੋ, ਅੱਜ ਕਲੀਅਰ ਹੈ ਮੌਸਮ, ਅੱਜ ਧੁੰਦ ਨਹੀਂ ਪਈ। ਤੇ ਦੇਖਦੇ ਹਾਂ ਥੋੜ੍ਹਾ ਜਿਹਾ ਮਾਹੌਲ ਚਾਲ ਦਿਖਾਉਂਦੇ ਹਾਂ ਤੁਹਾਨੂੰ ਬਾਜ਼ਾਰ ਦਾ। ਆਪਾਂ ਪਹੁੰਚ ਗਏ ਹਾਂ ਜੀ ਹੁਣ ਬਾਜ਼ਾਰ 'ਚ ਚਾਂਪ ਖਾਣ ਵਾਸਤੇ, ਤੇ ਨਾਲ ਨੇ ਆਪਣੇ ਉਸਤਾਦ ਜੀ।
ਹਾਂਜੀ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਹੋ?
ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਉਹ ਹੈ ਜੀ ਚਾਂਪਾਂ ਵਾਲਾ ਬਾਈ, ਇਹ ਖੜਦਾ ਪਟਿਆਲਾ ਗੇਟ। ਆਹ ਹੈ ਮੇਨ ਬਾਜ਼ਾਰ ਪਟਿਆਲਾ ਗੇਟ ਦਾ ਸੰਗਰੂਰ ਦਾ। ਇਹਦੀ ਤੰਦੂਰੀ ਚਾਂਪ ਦੀ ਬਹੁਤ ਤਾਰੀਫ ਸੁਣੀ ਹੈ ਜੀ। ਤੰਦੂਰੀ ਚਾਂਪ ਖਾ ਕੇ ਦੇਖਦੇ ਹਾਂ ਆਪਾਂ ਕਿੱਦਾਂ ਦੀ ਹੈ, ਫਿਰ ਤੁਹਾਨੂੰ ਰਿਵਿਊ ਦਿੰਦੇ ਹਾਂ। ਤੇ ਬਾਕੀ ਯੂਨੀਅਨ ਬੈਂਕ ਦੇ ਸਾਹਮਣੇ ਖੜਦਾ ਜੀ, ਸੰਗਰੂਰ ਵਾਲਿਓ ਆ ਸਕਦੇ ਹੋ ਤੁਸੀਂ। ਬਾਕੀ ਅਸੀਂ ਰਿਵਿਊ ਦਿੰਦੇ ਹਾਂ ਖਾ ਕੇ। ਇਹ ਤੂੰ ਵੀ ਪਹਿਲੀ ਵਾਰੀ ਖਾਣ ਲੱਗਿਆ ਨਾ? ਮੈਂ ਵੀ ਪਹਿਲੀ ਵਾਰੀ ਖਾਣ ਲੱਗਿਆ, ਮੈਂ ਵੀ ਪਹਿਲੀ ਵਾਰੀ ਖਾਣ ਲੱਗਿਆ। ਚਾਂਪ ਆ ਚੁੱਕੀ ਆ ਮਿੱਤਰੋ, ਚੈੱਕ ਕਰੋ। ਗਰਮ ਹੋਣੀ ਆ, ਧਿਆਨ ਨਾਲ ਖਾ ਕੇ ਦੱਸ ਕਿਵੇਂ ਆ। ਹਜੇ ਤਾਂ ਭਾਫਾ ਮਾਰਦੀ ਆ, ਫੂਕ ਮਾਰ ਕੇ ਖਾਈ ਵੀਰੇ। ਨਾਲ ਹੈ ਪਿਆਜ਼, ਹਰੀ ਚਟਨੀ ਔਰ ਆਹ ਪਤਾ ਨਹੀਂ ਕੀ ਹੁੰਦੀ ਮਲਾਈ ਜੀ ਹੈ ਨਾ। ਗਰਮ ਹੈ, ਮੂੰਹ ਸੜ ਗਿਆ। ਘੈਂਟ ਆ। ਲੈ ਵੀ ਪਾਸ ਆ ਬੰਦਾ। ਹੁਣ ਮੈਂ ਖਾ ਕੇ ਦੱਸਦਾ ਤੁਹਾਨੂੰ ਆਪਣੀ ਬਾਈਟ ਤੰਦੂਰੀ ਚਾਂਪ ਦੀ। ਮੂੰਹ ਮੇਰਾ ਵੀ ਨਾ ਸੜ ਜੇ ਕਿਤੇ। ਓ ਹੋ ਹੋ ਹੋ, ਵਾਹ, ਬਹੁਤ ਵਧੀਆ। ਚਲੋ ਹੁਣ ਤੁਹਾਨੂੰ ਖਾ ਕੇ ਮਿਲਦੇ ਆ ਹੁਣ। ਫਿਰ ਗਰਮ ਗਰਮ ਚੀਜ਼ ਦੀ ਨਕਦਰੀ ਹੋ ਜਾਂਦੀ ਹੈ ਨਾ ਫਿਰ। ਬਾਕੀ ਹੋਰ ਚਾਂਪਾਂ ਤਾਂ ਦੇਖੋ ਆਪਾਂ ਖਾ ਕੇ ਨਹੀਂ ਦੇਖੀਆਂ ਇਹਦੀਆਂ, ਪਰ ਆਹ ਚਾਂਪ ਤਾਂ ਯਾਰ ਵਾਕਈ ਸਵਾਦ ਬਣਾਈ ਆ। ਮਸਟ ਟਰਾਈ, ਜ਼ਰੂਰ ਕਰੋ ਟਰਾਈ ਜਿਹੜੇ ਜਿਹੜੇ ਸੰਗਰੂਰ ਦੇ ਨੇੜੇ ਤੇੜੇ ਵਾਲੇ ਬੰਦੇ ਨੇ, ਨਜ਼ਾਰਾ ਆ ਜਾਊਗਾ। ਹੈਰੀ ਨੂੰ ਖਵਾਵਾਂਗੇ। ਲੋ ਵੀ ਆਨੰਦ ਆ ਗਿਆ, ਬਹੁਤ ਸੋਹਣੀ ਚਾਂਪ ਬਣਾਈ ਬਾਈ ਨੇ ਤੇ ਨਜ਼ਾਰਾ ਆ ਗਿਆ ਖਾ ਕੇ। ਬਾਜ਼ਾਰ ਦੇਖ ਲਓ ਬਾਈ, ਰਾਤ ਦਾ ਮਾਹੌਲ ਚੱਲ ਦੇਖ ਲਓ ਸਾਡਾ। ਚਾਂਪ ਬਹੁਤ ਸਵਾਦ ਸੀ, ਅਸੀਂ ਖਾ ਕੇ ਹੁਣ ਨਿਕਲ ਚੁੱਕੇ ਹਾਂ। ਚੱਲਦੇ ਹਾਂ ਆਪਾਂ ਘਰ ਨੂੰ, ਘਰ ਜਾ ਕੇ ਮਿਲਦੇ ਹਾਂ ਤੁਹਾਨੂੰ। ਪਹੁੰਚ ਗਏ ਹਾਂ ਘਰ ਤੇ ਆਹ ਦੇਖੋ, ਚੈੱਕ ਕਰੋ ਤੁਸੀਂ, ਆਹ ਆਪਾਂ ਲਵਾ ਤਾ ਇਹਦਾ ਕੁੰਡਾ ਜਿਹਾ, ਸੋਹਣਾ ਲੱਗਦਾ ਹੁਣ। ਦੂਰੋਂ ਲੁੱਕ ਦਿਖਾਉਣਾ ਤੁਹਾਨੂੰ, ਖੜ੍ਹ ਜਾਓ। ਸੋ ਇਹ ਸੀ ਆਪਣਾ ਅੱਜ ਦਾ ਵਲੌਗ। ਅੱਜ ਦੇ ਵਲੌਗ ਵਿੱਚ ਕੁਝ ਖਾਸ ਨਹੀਂ ਤੁਹਾਨੂੰ ਦਿਖਾ ਸਕੇ, ਉਹਦੇ ਲਈ ਮਾਫੀ ਮੰਗਦੇ ਹਾਂ ਤੇ ਅਗਲੇ ਵਲੌਗ ਦੇ ਵਿੱਚ ਹੋਰ ਐਂਟਰਟੇਨ ਕਰਾਂਗੇ। ਤੇ ਬਸ ਇਦਾਂ ਹੀ ਪਿਆਰ ਸਪੋਰਟ ਬਣਾ ਕੇ ਰੱਖੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਬੈਂਗਣਾਂ ਦੀ ਸਬਜ਼ੀ ਦਾ ਸਵਾਦ ਜਿਹੜਾ ਉਹ ਅਖੀਰ ਤੇ ਲਾਉਂਗਾ ਮੈਂ। ਤੇ ਬਾਕੀ ਅੱਜ ਦੇ ਵਲੌਗ ਵਿੱਚ ਇੰਨਾ ਹੀ, ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। Bye bye.
I'm only human.
How am I supposed to cope?
ਲਓ ਵੀ, ਉਹ ਵੇਲਾ ਆ ਗਿਆ ਜਦੋਂ ਬੈਂਗਣਾਂ ਦੀ ਸਬਜ਼ੀ ਨੂੰ ਵੀ ਆਪਾਂ ਟੇਸਟ ਕਰਾਂਗੇ ਹੁਣ, ਤੇ ਟੇਸਟ ਕਰਕੇ ਦੱਸਦੇ ਹਾਂ ਤੁਹਾਨੂੰ ਦੱਸਦੇ ਹਾਂ ਤੁਹਾਨੂੰ।
I'm only human. How am I supposed to cope?